ਲੈ ਮਿੱਤਰੋ, ਸੁਬਹ ਕੇ ਵੱਜ ਗਏ 9 ਤੇ ਮੌਸਮ ਆਪਾਂ ਕੱਲ੍ਹ ਵੀਡੀਓ ਦੀ ਬਹੁਤ ਖਰਾਬ ਸੀ, ਪਰ ਖਰਾਬ ਦੇ ਨਾਲ ਨਾਲ ਵੀਰੋ ਕੱਲ੍ਹ ਰੱਬ ਨੇ ਫਿਰ ਛਿੜਕਾ ਛਿੜਕਾਈ ਕਰ ਹੀ ਦਿੱਤੀ ਮੀਂਹ ਦੀ ਤੇ ਰਾਤ ਮੀਂਹ ਪੈ ਗਿਆ ਵੀਰੋ ਤੇ ਸੂਰਜ ਆ ਗਿਆ। ਅੱਜ ਸਵੇਰੇ 9 ਵੱਜ ਗਏ, ਪਰ ਮੀਂਹ ਪਿਆ ਬਈ ਇੰਨਾ ਨਹੀਂ ਪਿਆ ਤੇ ਜਿਵੇਂ ਆਪਾਂ ਕਹਿ ਦਈਏ ਜ਼ਿਆਦਾ ਪਿਆ, ਠੀਕ ਠੀਕ ਪਿਆ, ਮਾੜੀ ਮੋਟੀ ਕਿਣ ਮਿਣ ਹੋਈ ਆ, ਪਰ ਖੇਤ ਮਾੜੇ ਮੋਟੇ ਗਿੱਲੇ ਹੋ ਗਿਆ। ਦੇਖੋ ਸਕਦੇ ਹੋ ਤੁਸੀਂ, ਆਪਾਂ ਨਹਿਰ ਵਾਲੇ ਖੇਤਾਂ 'ਚ ਜਾ ਰਹੇ ਸੀ ਪਹੀ ਦੇ ਉੱਤੇ ਤੇ ਇੰਨਾ ਗਿੱਲਾ ਹੋਇਆ, ਮਾੜਾ ਮੋਟਾ ਹੀ ਪਿਆ ਵੀਰੋ, ਇਹਦਾ ਕੋਈ ਨੁਕਸਾਨ ਨਹੀਂ, ਪਰ ਵੈਸੇ ਨੁਕਸਾਨ ਇਹ ਆ ਵੀ ਜ਼ਿਆਦਾ ਨਾ ਪਾਵੇ ਰੱਬ, ਕਿਉਂਕਿ ਕਣਕਾਂ ਕੁਣਕਾਂ ਲੋਕਾਂ ਨੇ ਹੁਣ ਭਰਤੀਆਂ ਤੇ ਇਹਦੇ ਨਾਲ ਤਾਂ ਕੋਈ ਫਰਕ ਨਹੀਂ ਪੈਂਦਾ ਤੇ ਜ਼ਿਆਦਾ ਨਾ ਬਸ ਭਾਈ ਬੇਨਤੀ ਹੈ ਰੱਬ ਅੱਗੇ। ਬਾਕੀ ਧੁੱਪ ਨਿਕਲ ਗਈ ਵਧੀਆ, ਸੂਰਜ ਆ ਗਿਆ, ਦੇਖੋ 9 ਵੱਜ ਗਏ ਸਵੇਰ ਦੇ। ਤੇ ਆਪਾਂ ਆਏ ਸੀ ਵੀਰੋ ਨਹਿਰ ਵਾਲੇ ਖੇਤਾਂ ਵੱਲ ਤੇ ਬਾਂਦਰ ਵੀਰੋ ਬੈਠੇ ਆ ਦੇਖੋ ਸਾਹਮਣੇ ਉੱਤੇ, ਤੇ ਉਹ ਚੜ੍ਹ ਗਿਆ ਮੈਨੂੰ ਦੇਖ ਕੇ। ਤੇ ਥੱਲੇ ਆਪਣਾ ਕਾਲੂ ਜਿੰਦਾਬਾਦ। ਤੇ ਉਹ ਦੇਖੋ ਸਾਹਮਣੇ, ਇਹ ਨਹੀਂ ਹਟਦਾ, ਇਹ ਆਪਣੇ ਨਾਲ ਹੀ ਰਹਿੰਦਾ, ਜਦੋਂ ਵੀ ਪਾਉਂਦੇ ਆ ਆਪਣੇ ਨਾਲ ਹੀ ਆ ਜਾਂਦਾ। ਤੇ ਦੇਖੋ ਵੜ ਰਹੇ ਸੀ ਇੱਧਰ ਬਾਂਦਰ, ਪਰ ਇਹਨੇ ਚੜ੍ਹਾ ਤੇ ਕਹਿੰਦੇ ਕਿੱਕਰਾਂ ਦੇ ਉੱਤੇ। ਇਹ ਫਿਰ ਰਿਹਾ ਬਈ ਬਾਂਦਰ ਲੱਭਦਾ ਸਾਹਮਣੇ। ਆ ਜਾ, ਮਿਲਿਆ ਨਹੀਂ ਕੁਛ, ਆ ਜਾ। ਹੋ ਰਿਹਾ ਉੱਧਰ, ਉੱਧਰ ਦੇਖ, ਆ ਜਾ। ਤੇ ਬਾਈ ਨੂੰ ਦਿਖਿਆ ਨਹੀਂ ਹਜੇ, ਉਹ ਪਿੱਛਾ ਦਿਖੇ ਦੇ ਤੇ ਉੱਧਰ ਉਸਵਾ ਚੜ੍ਹ ਰਹੇ ਆ ਦਰਖਤ ਦੇ ਉੱਪਰ। ਇਹ ਖੜ੍ਹ ਗਿਆ ਹੁਣ ਇੱਥੇ ਆ ਕੇ, ਇਹਨੂੰ ਨਾ ਆਵਾਜ਼ ਆਏਗੀ, ਦੇਖੀ ਹੁਣ, ਦੇਖਦੇ ਰਹੋ ਤੁਸੀਂ। ਤੇ ਇਹ ਹੁਣ ਆਪਣੇ ਹੀ ਰੰਗ ਦੇ ਵਿੱਚ ਚੱਲ ਰਿਹਾ, ਪਰ ਇਹਨੂੰ ਨਾ ਆਵਾਜ਼ ਆਏਗੀ, ਦੇਖੀ ਕਿਵੇਂ ਦੌੜੇਗਾ। ਇਹ ਉਹ ਦੇਖ ਸੁਣ ਰਿਹਾ, ਇਹ ਆਵਾਜ਼ ਸੁਣ ਰਿਹਾ ਵੀ ਕਿੱਧਰੋਂ ਆਵੇ ਬਾਂਦਰ ਦੀ ਆਵਾਜ਼ ਤੇ ਮੈਂ ਭੱਜਾਂ। ਆਈ ਨਹੀਂ। ਇਹ ਆ ਗਈ, ਆ ਗਈ, ਆ ਗਈ, ਹੌਲੀ ਹੌਲੀ ਤੁਰ ਪਿਆ, ਤੁਰ ਪਿਆ, ਤੁਰ ਪਿਆ। ਸੁਣ ਰਿਹਾ ਹੈ, ਕੰਨ ਲਾ ਕੇ ਦੇਖੋ। ਫੜ ਗਿਆ ਚੁੱਪ ਨਾਲ, ਦੇਖੋ ਕਿਵੇਂ ਖੜਿਆ। ਤੇ ਸਵੀਟ ਭੰਨੇਗਾ, ਦੇਖਿਓ ਹੁਣ। ਕਾਲੂ, ਏ ਕਾਲੂ, ਕਾਲੂ, ਇਹਨੂੰ ਸੁਣ ਨਹੀਂ ਰਿਹਾ ਬਾਈ, ਲੋਮੜੀ ਵਾਲਾ ਦਿਮਾਗ ਹੈ ਇਸਕਾ। ਮਾੜੀ ਜਿਹੀ ਆਵਾਜ਼ ਆਉਣ ਦੇ ਇਹਨੂੰ, ਦੇਖੀ ਕਿਵੇਂ ਦੌੜੇਗਾ ਇਹ। ਇਹਨੂੰ ਆਈ ਨਹੀਂ ਹਜੇ।
ਕਾਲੂ, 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 ਹੋ ਰਿਹਾ, ਓਏ, ਓਏ, ਹੋ ਰਿਹਾ, ਉਹ ਦੇਖ, ਹੋ ਰਿਹਾ, ਇੱਧਰ। ਨਾ ਬਈ, ਇਹਨੂੰ ਨਹੀਂ ਆਵਾਜ਼ ਆ ਰਹੀ ਆਪਣੇ, ਜਦ ਤੱਕ ਆਪ ਨਹੀਂ ਸੁਣਦਾ, ਜਦ ਤੱਕ ਨਹੀਂ ਦੌੜਦਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਹੋ ਗਈ ਵੀਰੇ 9, ਸੌਰੀ, 8 ਦਸੰਬਰ ਤੇ ਸਵੇਰ ਕੇ 9 ਵੱਜ ਗਏ ਤੇ ਆਏ ਤੇ ਆਪਾਂ ਘੁੰਮਣ। ਦੇਖੋ ਆਪਣੇ ਨਹਿਰ ਵਾਲੇ ਖੇਤਾਂ ਵਿੱਚ, ਕਾਲੂ ਆਪਣੇ ਨਾਲ ਆ, ਉਹ ਸਾਹਮਣੇ ਖੜ੍ਹਿਆ ਦੇਖੋ, ਤੇ ਲੱਭ ਰਿਹਾ ਉਹ ਬਾਂਦਰ ਬੂੰਦਰ ਸ਼ਿਕਾਰ ਕੋਈ, ਪਰ ਮਿਲਿਆ ਨਹੀਂ ਹਜੇ ਤੱਕ। ਬਾਕੀ ਵੀਰੋ, ਆਪਾਂ ਕੱਲ੍ਹ ਇੱਕ ਵੀਡੀਓ ਪਾਈ ਸੀ ਤੇ ਮੌਸਮ ਬਹੁਤ ਖਰਾਬ ਹੋ ਰਿਹਾ ਸੀ ਕੱਲ੍ਹ। ਮੈਂ ਤੁਹਾਨੂੰ ਦੱਸਿਆ ਸੀ ਵੀ ਮੀਂਹ ਆਉਣ ਦੇ ਚਾਂਸ ਹੈਗੇ ਸੀ ਤੇ ਕਣੀਆਂ ਵੀ ਆਉਣ ਲੱਗੀਆਂ ਸੀ, ਤੇ ਜਦ ਕਿ ਰਾਤ ਵੀਰੋ ਮੀਂਹ ਪੈ ਗਿਆ, ਪਰ ਕਿਣਮਿਣ ਹੋਈ ਆ, ਜ਼ਿਆਦਾ ਨਹੀਂ ਪਿਆ, ਤੇ ਜਿਸ ਨਾਲ ਇਹਦਾ ਕੋਈ ਨੁਕਸਾਨ ਨਹੀਂ ਕਣਕਾਂ ਨੂੰ, ਕਿਉਂਕਿ ਜ਼ਿਆਦਾ ਪੈ ਜਾਂਦਾ ਫਿਰ ਤਾਂ ਨੁਕਸਾਨ ਸੀ, ਪਰ ਥੋੜ੍ਹਾ ਪਿਆ, ਇੰਨਾ ਪਿਆ ਨਹੀਂ, ਕਿਣਮਿਣ ਮਤਲਬ ਛਿੜਕਾ ਜਿਹਾ ਪਿਆ ਥੋੜ੍ਹਾ ਥੋੜ੍ਹਾ, ਤੁਹਾਨੂੰ ਦਿਖਾਉਂਦੇ ਹਾਂ। ਬਾਕੀ ਸਵੇਰ ਕੇ 9 ਵੱਜ ਗਏ, ਅੱਜ ਸੂਰਜ ਨਿਕਲ ਗਿਆ। ਰਾਤ ਮੀਂਹ ਪਿਆ ਸੀ ਛਿੜਕਾ ਜਿਹਾ, ਪਰ ਇਹ ਸੂਰਜ ਨਿਕਲ ਰਿਹਾ ਤੇ ਦਿਖਾਉਂਦੇ ਹਾਂ ਤੁਹਾਨੂੰ ਮੌਸਮ ਅੱਜ ਦਾ। ਤਾਂ ਚੈੱਕ ਕਰੋ ਵੀਰੋ, ਉਹ ਦੇਖੋ ਸਾਹਮਣੇ ਸੂਰਜ ਆ ਗਿਆ। ਤੇ ਮੀਂਹ ਵੀਰੋ ਜ਼ਿਆਦਾ ਪਿਆ ਨਹੀਂ, ਠੀਕ ਪਿਆ ਬਸ, ਇੰਨੇ ਕੁ ਨਾਲ ਤਾਂ ਕੁਛ ਨਹੀਂ ਹੁੰਦਾ, ਬਾਕੀ ਜ਼ਿਆਦਾ ਨਾ ਪਵੇ। ਤੇ ਹੁਣ ਠੀਕ ਆ, ਵਧੀਆ ਮੌਸਮ ਅੱਜ। ਤੇ ਦੇਖੋ ਧੁੱਪ ਨਿਕਲ ਗਈ ਵਧੀਆ, 9 ਵੱਜ ਗਏ ਤੇ ਕਾਲੂ ਆਪਣੇ ਨਾਲ ਆ। ਇੱਧਰ ਆਪਣੀ ਸਰ੍ਹੋਂ ਦੇਖ ਲਓ, ਵਧੀਆ ਹੋ ਗਈ ਤੇ ਛਿੜਕੇ ਨਾਲ, ਚਲੋ ਇਹਨੂੰ ਤਾਂ ਪਾਣੀ ਮਿਲ ਗਿਆ ਛਿੜਕਾ ਪੈ ਕੇ। ਬਾਕੀ ਜ਼ਿਆਦਾ ਨਾ ਪਵੇ, ਕਿਉਂਕਿ ਜ਼ਿਆਦਾ ਨਾਲ ਨੁਕਸਾਨ ਆ, ਇਹਦੇ ਨਾਲ ਕੋਈ ਨੁਕਸਾਨ ਨਹੀਂ। ਬਾਕੀ ਕਾਲੂ ਦੇਖੋ, ਇਹ ਦੇਖ ਰਿਹਾ ਵੀਰੇ ਸ਼ਿਕਾਰ ਸ਼ਕੂਰ ਕੋਈ। ਇੱਧਰ ਆਪਣੀ ਸਰ੍ਹੋਂ ਤੇ ਛਿੜਕਾ ਇੰਨਾ ਵੀ ਨਹੀਂ ਪਿਆ ਵੀਰੋ, ਦੇਖੋ ਹੱਲੇ ਵੀ ਥੋੜ੍ਹਾ ਥੋੜ੍ਹਾ ਪਿਆ, ਹੱਲੇ ਵੀ ਮਿੱਟੀ ਸੁੱਕੀ ਹੋਈ, ਪਰ ਪਾਣੀ ਤਾਂ ਇਹਨੂੰ ਲਾਉਣਾ ਹੀ ਪੈਣਾ। ਬਾਕੀ ਮੌਸਮ ਅੱਜ ਦਾ ਚੈੱਕ ਕਰ ਲਓ, ਸਵੇਰ ਕੇ 9 ਵੱਜ ਗਏ, 8 ਦਸੰਬਰ ਹੋ ਗਈ। ਤੇ ਆਏ ਤੇ ਆਪਾਂ ਨਹਿਰ ਵਾਲੇ ਖੇਤਾਂ ਵਾ, ਬਾਂਦਰ ਬੂੰਦਰ ਹੈਗੇ ਆ ਹਾਲੇ ਵੀ, ਚੜ੍ਹ ਗਏ ਉੱਪਰ ਤੇ ਕਾਲੂ ਨੂੰ ਦੇਖ ਕੇ। ਕਾਲੂ ਉਹ ਦੇਖੋ ਸਾਹਮਣੇ, ਆਜਾ ਓਏ, ਆਜਾ, ਵਾਪਸ ਆ ਜਾ, ਵਾਪਸ। ਇਹ ਬਾਈ ਦੇਖ ਰਿਹਾ ਜੇ ਇਹਨੂੰ ਕੁਛ ਮਿਲ ਜੇ, ਪਰ ਇਹਨੂੰ ਮਿਲਦਾ ਨਹੀਂ ਅੱਜ, ਕਿਉਂਕਿ ਬਾਂਦਰ ਪਹਿਲਾਂ ਹੀ ਤੇ ਉੱਪਰ ਚੜ੍ਹ ਕੇ ਬੈਠ ਗਏ। ਤੇ ਉਹ ਦੇਖੋ ਵੀਰੋ ਕਾਲੂ ਉਹ ਚੜ੍ਹ ਗਿਆ। ਤੇ ਆਹ ਦੇਖੋ ਨੁਕਸਾਨ ਕੀਤਾ ਹੋਇਆ ਬਾਂਦਰਾਂ ਨੇ, ਕਿਤੇ ਕਿਤੇ ਕਣਕ ਹੈਗੀ ਹੈ, ਕਿਤੇ ਕਿਤੇ ਨਹੀਂ। ਬਾਕੀ ਕਾਲੂ ਆਪਣਾ ਉਹ ਉੱਧਰ ਨੂੰ ਭੱਜ ਗਿਆ, ਤੇ ਕਿਉਂਕਿ ਉਹ ਪੇਡਾਂ ਦੇ ਉੱਤੇ ਬਾਂਦਰ ਬਹੁਤ ਜ਼ਿਆਦਾ ਚੜ੍ਹ ਰਹੇ ਆ, ਤੁਹਾਨੂੰ ਥੋੜ੍ਹੀ ਕਲੋਜ਼ ਜਾ ਕੇ ਦਿਖਾਉਂਦੇ ਆ। ਬਾਕੀ ਵੀਰੋ ਇੱਧਰ ਆਪਣੀ ਨਹਿਰ ਆ ਗਈ ਦੇਖੋ, ਤੇ ਇਹਦੇ ਵਿੱਚ ਪਾਣੀ ਫਿਲਹਾਲ ਹਲੇ ਹੈ ਨਹੀਂ, ਤੇ ਬੂਟੀ ਬੂਟੀ ਹੋ ਰਹੀ ਆ ਦੇਖੋ ਕਿੰਨੀ ਜ਼ਿਆਦਾ। ਇਹਦੇ ਮਤਲਬ ਇਹ ਮੌਸਮ ਵਿੱਚ ਇਹਦੇ ਵਿੱਚ ਪਾਣੀ ਆਉਂਦਾ ਵੀਰੋ, ਪਰ ਆਉਣ ਵਾਲਾ ਪਾਣੀ ਕਦੇ ਵੀ ਆ ਸਕਦਾ, ਕਿਉਂਕਿ ਇਹ ਮੌਸਮ ਦੇ ਆ ਕੇ ਨਾ ਪਾਣੀ ਆ ਜਾਂਦਾ ਹੈ ਨਹਿਰ 'ਚ। ਤੇ ਬਾਕੀ ਆ ਵੀ ਜਾਊਗਾ, ਕੋਈ ਪਤਾ ਨਹੀਂ ਲੱਗਦਾ, ਕਿਉਂਕਿ ਬੂਟੀ ਬਹੁਤ ਜ਼ਿਆਦਾ ਦੇਖੋ। ਬਾਕੀ ਕਾਲੂ ਉਹ ਦੇਖੋ, ਇਹਨੂੰ ਬਾਂਦਰ ਦਿਖ ਰਹੇ ਤੋਂ ਆ, ਪਰ ਇਹ ਕੁਛ ਕਰ ਨਹੀਂ ਸਕਦਾ, ਕਿਉਂਕਿ ਬਾਂਦਰ ਉੱਪਰ ਚੜ੍ਹ ਰਹੇ ਆ ਤੇ ਨੀਚੇ ਆ ਦੇਖੋ, ਤੇ ਉੱਪਰ ਵੱਲ ਝਾਕ ਰਿਹਾ ਬਈ ਕੋਈ। ਤੇ ਉਹ ਦੇਖੋ ਕਿਵੇਂ ਤੇ ਆਪਣੇ ਨਾਲ ਹੀ ਹੁੰਦਾ ਵੀਰੇ, ਉਹ ਦੇਖੋ ਲਵੇ ਲਵੇ ਕਣਕ ਜਿਹੜੀ ਕਿਤੇ ਕਿਤੇ ਹੈ ਹੀ ਨਹੀਂ, ਕਿਉਂਕਿ ਇੱਥੇ ਬਾਂਦਰਾਂ ਨੇ ਛੱਡੀ ਨਹੀਂ ਹੈਗੀ। ਤੇ ਬਾਕੀ ਮੌਸਮ ਹੋਇਆ ਕੱਲ੍ਹ ਦਾ ਖਰਾਬ, ਮੀਂਹ ਪਿਆ ਸੀ ਰਾਤ, ਤੇ ਉਹ ਦੇਖੋ ਉਹਨੂੰ ਦਿਖ ਗਏ ਬਾਂਦਰ। ਤੇ ਬਾਕੀ ਇੰਨਾ ਜ਼ਿਆਦਾ ਹੈ ਨਹੀਂ ਵੀਰੋ ਨੁਕਸਾਨ, ਕਿਉਂਕਿ ਮੀਂਹ ਮਤਲਬ ਛਿੜਕਾ ਜਿਹਾ ਪਿਆ, ਜ਼ਿਆਦਾ ਨਹੀਂ ਪਿਆ, ਚਲੋ ਵਧੀਆ ਗੱਲ ਆ। ਤੇ ਜ਼ਿਆਦਾ ਨਾ ਵੀ ਪਵੇ, ਕਿਉਂਕਿ ਨੁਕਸਾਨ ਆ ਹੁਣ ਤਾਂ ਕਣਕਾਂ ਨੂੰ, ਕਿਉਂਕਿ ਕਣਕਾਂ ਕੁਣਕਾਂ ਤੁਹਾਨੂੰ ਪਤਾ ਵੀਰੋ ਲੋਕਾਂ ਨੇ ਸਾਰਿਆਂ ਨੇ ਪਾਣੀ ਲਾਏ ਹੋਏ ਆ ਤੇ ਭਰ ਰੱਖੀਆਂ। ਬਾਂਦਰ ਵੀ ਉਹ ਬੈਠੇ ਦੇਖੋ ਕਾਲੂ ਨੀਚੇ। ਇਹ ਉਹ ਆ ਗਿਆ ਬਈ, ਉਹ ਦੇਖੋ ਕਿਵੇਂ ਭੱਜ ਰਿਹਾ ਇਹ। ਇਹਨੂੰ ਬਾਂਦਰ ਨਹੀਂ ਮਿਲਦੇ, ਤੈਨੂੰ ਨਹੀਂ ਮਿਲਦੇ, ਆ ਜਾ, ਉਹਦਾ ਉੱਪਰ ਬੈਠਾ ਆਰਾਮ ਗੱਲ। ਆ ਚਲੀਏ, ਆ ਜਾ ਓਏ। ਤੇ ਵੀਰੋ ਬਾਂਦਰ ਹਲੇ ਮਤਲਬ ਉੱਪਰ ਚੜ੍ਹ ਰਹੇ ਆ, ਹੈ ਨਹੀਂ ਖੇਤਾਂ 'ਚ, ਆਪਾਂ ਨੂੰ ਵੀ ਨਹੀਂ ਮਿਲੇ। ਤੇ ਉਹ ਦੇਖੋ ਉਹਦੇ ਕਿਵੇਂ ਭੌਂਕ ਰਿਹਾ, ਆ ਜਾ। ਆਹ ਦੇਖੋ, ਆਹ ਖੜਿਆ ਦੇਖੋ। ਤੇ ਜਿਉਂ ਜਿਉਂ ਮੈਂ ਇਹਦੇ ਅੱਗੇ ਚਲੀ ਜਾਂਦਾ, ਇਹ ਹੋਰ ਅੱਗੇ ਭੱਜੀ ਜਾਂਦਾ। ਬਾਂਦਰ ਉਹ ਬੈਠਾ ਸਾਹਮਣੇ ਤੇ ਆ ਨੀਚੇ ਭੌਂਕੀ ਜਾ ਰਿਹਾ। ਨੀਚੇ ਨਹੀਂ ਮਿਲਦਾ ਆ ਤੈਨੂੰ। ਆ ਗਿਆ, ਆ ਗਿਆ, ਆ ਗਿਆ, ਆ ਜਾ, ਆ ਜਾ, ਆ ਜਾ, ਆ ਜਾ। ਓਏ। ਤੇ ਆ ਮੇਰੇ ਨਾਲ ਹੀ ਆਉਂਦਾ ਵੀਰੋ, ਦੇਖੋ ਜਦ ਮੈਂ ਚਲਿਆ ਜਾਵਾਂਗਾ ਨਾ, ਪਿੱਛੇ ਪਿੱਛੇ ਆ ਜਾਏਗਾ। ਤੇ ਘੁੰਮ ਕੇ ਆਇਆ ਮੇਰੇ ਨਾਲ ਸਾਰੇ ਇੱਧਰ ਖੇਤਾਂ 'ਚ। ਤੇ ਬਾਂਦਰ ਇਹਨੂੰ ਮਿਲਦੇ ਨਹੀਂ। ਆ ਜਾ ਓਏ। ਚਲੋ ਵੀ ਉਹ ਭੱਜ ਗਿਆ ਦੇਖੋ, ਉਹ ਖੜ ਗਿਆ ਵੀਰੋ ਮੱਝਾਂ ਦੇ ਪਿੱਛੇ ਆ ਕੇ। ਤੇ ਆ ਗਏ ਆਪਾਂ ਆਪਣੇ ਖੇਤਾਂ 'ਚੋਂ ਇੱਧਰ। ਤੇ ਅਕਸਰ ਦੇਖੋ ਬਾੜੇ, ਤੇ ਇੱਧਰ ਕਾਲੂ ਅੰਦਰ ਵੜ ਗਿਆ ਮੱਝਾਂ ਦੇ ਉੱਥੇ। ਬਾਕੀ ਇੱਧਰ ਅਕਸਰ ਵੀਰੋ ਤੁਹਾਨੂੰ ਪਤਾ ਹੀ ਆ, ਰੌਲੇ ਪੈਂਦੇ ਰਹਿੰਦੇ ਸੀ ਇਹ ਤੇਂਦੂਏ ਦੇ, ਉਹ ਏਰੀਆ ਆ ਗਿਆ। ਤੇ ਇੱਧਰ ਆਪਣੇ ਖੇਤ ਆ, ਉਹ ਉੱਥੇ ਤੋਂ ਆ ਗਏ ਆਪਾਂ ਵਾਪਸ, ਤੇ ਕਾਲੂ ਵੀ ਆ ਗਿਆ। ਬਾਂਦਰ ਬੂੰਦਰ ਹੈ ਨਹੀਂ ਅੱਜ, ਬਾਕੀ ਮੌਸਮ ਅੱਜ ਦਾ ਵਧੀਆ। ਤੇ ਬਾਕੀ ਮਿਲਦੇ ਆ ਵੀਰੋ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ। ਤੇ ਬਾਕੀ ਜਲਦੀ ਮਿਲ ਰਹੇ ਹਾਂ ਅਗਲੀ ਵੀਡੀਓ ਦੇ ਵਿੱਚ। ਕੋਈ ਜੰਗਲ ਵਾਲੇ ਏਰੀਏ ਦੇ ਵਿੱਚ ਮਾਰਾਂਗੇ ਅੱਜ ਗੇੜਾ, ਦੇਖਾਂਗੇ ਤੇ ਤੁਹਾਨੂੰ ਉੱਥੇ ਦਾ ਜ਼ਰੂਰ ਬਲੌਗ ਦਿਖਾਵਾਂਗੇ। ਬਾਕੀ ਵੀਡੀਓ ਵਧੀਆ ਲੱਗੀ ਵੀਰੋ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ।